ਨਿੱਜੀ ਸਕੂਲ ਦੀ ਬੱਸ ਨੇ ਸਕੂਲ ਦੇ ਹੀ ਵਿਦਿਆਰਥੀਆਂ ਨੂੰ ਬੱਸ ਦੇ ਵਿੱਚੋਂ ਉਤਾਰਨ ਲੱਗਿਆ ਇੱਕ ਬੱਚੇ ਨੂੰ ਢੇਠਾ ਦੇ ਦਿੱਤਾ ਵੱਡੀ ਲਾਹ ਪ੍ਰਵਾਹੀ ਸਾਹਮਣੇ ਆਈ ਹੈ ਤਾਂ ਅੰਮ੍ਰਿਤਸਰ ਦੇ ਗੁੰਟਾਲਾ ਵਿਖੇ ਇੱਕ ਨਿੱਜੀ ਸਕੂਲ ਦਾ ਇਹ ਮਾਮਲਾ ਹੈ ਜਿੱਥੇ ਇੱਕ ਬੱਚਾ ਬੱਸ ਦੇ ਢੇਠਾ ਜਾਂਦਾ ਜ਼ਖਮੀ ਹੋਏ ਵਿਦਿਆਰਥੀ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਲੈ ਜਾਇਆ ਗਿਆ ਦੱਸਿਆ ਜਾ ਰਿਹਾ ਹੈ ਕਿ ਇਹ ਬੱਚਾ ਜਿਹੜਾ ਹੈ ਉਹ ਰੋਜ਼ ਦੀ ਤਰ੍ਹਾਂ ਆਪਣੇ ਸਕੂਲ ਬੱਸ ਦੇ ਵਿੱਚ ਸਵਾਰ ਸੀ ਕਾਰ ਆਇਆ ਹਜੇ ਉਹ ਬਸ ਤੋਂ ਉਤਰ ਹੀ ਰਿਹਾ ਸੀ ਕਿ ਡਰਾਈਵਰ ਨੇ ਬੱਸ ਅੱਗੇ ਤੋਰ ਲਈ। ਕੋਈ ਪਹਿਲਾ ਮਾਮਲਾ ਨਹੀਂ ਹੈ। ਕਈ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ ਤੇ ਬੱਚੇ ਦੀਆਂ ਲੱਤਾਂ ਜਿਹੜੀਆਂ ਨੇ ਉਹ ਟਾਇਰਾਂ ਦੇ ਹੇਠਾਂ ਆ ਜਾਂਦੀਆਂ ਨੇ ਤੇ ਉਹ ਜ਼ਖਮੀ ਹੋ ਜਾਂਦਾ ਹੈ। ਦਰ ਅਸਲ ਇਸ ਮਾਮਲੇ ਦੇ ਵਿੱਚ ਹੁਣ ਉਸ ਨੂੰ ਹਸਪਤਾਲ ਲਿਜਾਇਆ ਗਿਆ ਤੇ ਪਰਿਵਾਰਕ ਮੈਂਬਰਾਂ ਨੇ ਪਹਿਲਾਂ ਵੀ ਸਕੂਲ ਬੱਸ ਦੇ ਡਰਾਈਵਰ ਦੀ ਵੱਡੀ ਨਾਲਾਈਕੀ ਬਾਰੇ ਦੱਸਿਆ ਸੀ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਉਹਨਾਂ ਦਾ ਬੱਚਾ ਜ਼ਖਮੀ ਹੋ ਗਿਆ ਬੱਚੇ ਦਾ ਪਵਿੱਖ ਖਰਾਬ ਕਰ ਦਿੱਤਾ ਗਿਆ ਇਹ ਕਿਹੜੀ ਗੱਲ ਦੀ ਜਲਦਬਾਜ਼ੀ ਸੀ ਜਿਸ ਕਰਕੇ ਹਾਦਸਾ ਵਾਪਰਿਆ ਤਾਂ ਡਰਾਈਵਰ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਹਾਲਾਂਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਬੱਚਾ ਜ਼ਖਮੀ ਹੈ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ ਤੇ ਬੱਚੇ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਡੀ ਸਕੂਲ ਪ੍ਰਬੰਧਕਾ ਦੇ ਨਾਲ ਵੀ ਗੱਲਬਾਤ ਚੱਲ ਰਹੀ ਹੈ ਜੇ ਇਨਸਾਫ ਨਾ ਮਿਲਿਆ ਤਾਂ ਅਸੀਂ ਅੱਗੇ ਸਖਤ ਇਨਸਾਫ ਦੀ ਮੰਗ ਦੇ ਲਈ ਕਾਰਵਾਈ ਵੀ ਕਰਾਵਾਂਗੇ ਹਾਂਜੀ ਬੇਟਾ ਕੀ ਹੋਇਆ ਜੀ ਤੁਹਾਡੇ ਨਾਲ ਮੇਰਾ ਨਾਮ ਆਪਣਾ ਨਾਮ ਦੱਸ ਕੇ ਮੇਰਾ ਨਾਮ ਜ਼ੈਹਰਾ ਜੇ ਮੈਂ ਸਟਾਰਵਰਟਸ ਵਰਲਡ ਸਕੂਲ ਪੜਦਾ ਇੱਕ ਅੱਜ ਮੈਨੂੰ ਕੀ ਕਹਿੰਦੇ ਵੈ ਅੰਥ ਥੱਲੇ ਦੇਤਾ ਮੇਰੇ ਸ਼ੂਰ ਕਰ ਉਹ ਪੈਰ ਸਿਰ ਨਹੀਂ ਆ ਮੈਂ ਮੈਂ ਕਹਿੰਦਾ ਕਿ ਆ ਕਿ ਮੈਨੂੰ ਕਰ ਕਰਦੇ ਅੱਗੇ ਸ਼ਾ ਕਾਰਾ ਕਰੂ ਵਾ ਰਾਜ ਕੁੱਤੇ ਹੁੰਦੇ ਆ ਤੋ ਤੁਸੀਂ ਇੰਨਾ ਸਕੂਲ ਤੋਂ ਸਕੇ ਆ ਹੁੰਦੇ ਬੈਗ ਵੀ ਪਾਰਾ ਹੁੰਦਾ ਸਾਡਾ ਤਾਂ ਵੀ ਨਹੀਂ ਧਾਰਦੇ ਅਜੀ ਤਕੀ ਕਹਿੰਦੇ ਡਰਾਈਵਰ ਵੀ ਵਧੀਆ ਨਹੀਂ ਰੋਜ਼ ਤੇ ਡਰਾਈਵਰ ਬਦਲ ਦਿੰਦੇ ਆ ਕਈ ਵਾਰੀ ਕੀ ਕਹਿੰਦੇ ਰੋਜ਼ ਡਰਾਈਵਰ ਹਾਈਵੇ ਤੇ ਛਾੜ ਦਿੰਦਾ ਹੀ ਖੁਦ ਥੱਲੇ ਕਰਾਉਂਦੇ ਆ ਤੇ ਕਿੰਨੀ ਕੋਈ ਪਰੇਸ਼ਾਨੀ ਹੁੰਦੀ ਬੱਸ ਸਕੂਲ ਵੱਲੋਂ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ ਕੀ ਕਹਿੰਦੇ ਰੋਡ ਡਰਾਈਵਰ ਬਦਲ ਜਾਂਦਾ ਮੈਂ ਅੱਗੇ ਕਹਿਤਾ ਮੈਨੂੰ ਗਿਆ ਕਿ ਮੈਨੂੰ ਅੰਦਰ ਮੈਨੂੰ ਘਰ ਦੇ ਅੱਗੇ ਤਾਰ ਦੋ ਉਹਨਾਂ ਨੇ ਤਾਰਿਆ ਨਹੀਂ ਮੈਂ ਇਹ ਚਲੋ ਫਿਰ ਮੈਂ ਇੱਥੇ ਉਤਰ ਦੇਣਾ ਉਤਰ ਜਾਣਾ ਤੇ ਮੈਂ ਹਲੇ ਮੈਨੂੰ ਤਾਰੀ ਇਹ ਤਾਂ ਉਸੇ ਵੇਲੇ ਬੈਂਚ ਨਾਲ ਦੇ ਮੇਰੇ ਫੇਸ਼ੂਕੇ ਤੋਂ ਪੈ ਰਹੇ ਥੱਲੇ ਫਿਰ ਨਹੀਂ ਆ ਸਾਟ ਕਿੰਨੀ ਕੁ ਲੱਗੀ ਸਾਟ ਮੇਰੇ ਇੱਥੇ ਹੱਡੀ ਤੇ ਫ੍ਰੈਕਚਰ ਹੋਇਆ ਮੇਰੇ ਇੱਥੇ ਚੀਰੇ ਪਏ ਆ ਪੂਰੇ ਪੀੜ ਵੀ ਪੜ ਗਈ ਉਹ ਦਿਖਿਆ ਜਦ ਮੈਂ ਪੇਂਕਲਸ ਖਾਦੇ ਤਾਂ ਵੀ ਪੀੜ ਹੁੰਦੀ ਹੈ ਹੁਣ ਵੀ ਕੀ ਮਨ ਕਰਦੇ ਤੁਸੀਂ ਉਹ ਕੀ ਕਹਿੰਦੇ ਕਿ ਸਕੂਲ ਦੀ ਵੈਨ ਤੇ ਕਾਰਵਾਈ ਹੋਣੀ ਚਾਹੀਦੀ ਐ ਐਫਆਈਆਰ ਹੋਣੀ ਚਾਹੀਦੀ ਐ ਹਾਂ ਜੀ ਭਾਜੀ ਕੀ ਨਾ ਤੁਹਾਡੇ ਅੱਜ ਕੀ ਹੋਇਆ ਤੁਹਾਡੇ ਬੱਚੇ ਨਾਲ ਕੀ ਲੱਗਦਾ ਬੱਚਾ ਤੁਹਾਡਾ ਮੇਰਾ ਨਾਮ surjeet singh ਆ ਇਨਕਮਟਾਲੇ ਦਾ ਮੈਂ ਰਹਿਣ ਵਾਲਾ ਤੇ ਸਾਡਾ ਬੱਚਾ ਸਕੂਲੇ ਗਿਆ ਏ ਇਹ ਸਾਡੇ ਤਿੰਨਾਂ ਦੀ ਛੁੱਟੀ ਹੋਈ ਏ ਸਕੂਲੋਂ ਆਇਆ ਤੇ ਵੈਨ ਵਾਲਿਆਂ ਨੇ ਉਤਾਰਿਆ ਬੱਚੇ ਨੂੰ ਉਹਨੇ ਇਹ ਨਹੀਂ ਵਿਖਿਆ ਬੱਚਾ ਉਤਰ ਗਿਆ ਜਾਂ ਨਹੀਂ ਉਤਰ ਗਿਆ ਉਹਨੇ ਵੈਨ ਤੋੜ ਲਈ ਐ ਇਹ ਬੱਚਾ ਜਿਹੜਾ ਉਹ ਥੱਲੇ ਆ ਕੇ ਗੱਡੀ ਦੇ ਨਾਲ ਕਿਸੇ ਟਿਆ ਗਿਆ ਕਿ ਪਿੱਛੋਂ ਮੁੰਡਾ ਇੱਕ ਪੱਜਾਇਆ ਉਹਨੇ ਆ ਕੇ ਪਿੱਛੋਂ ਵੈਨ ਖੜਕਾਈ ਐ ਉਹ ਮੈਨਾਂ ਕੋਲ ਉਤੀ ਤੇ ਪਿਛੋਂ ਨੇ ਮੁੰਡੇ ਨਾਲੇ ਮੁੰਡੇ ਨੂੰ ਕੱਢਿਆ ਛੱਡਿਆ ਉਹ ਬਾਅਦ ਤੇ ਕੀ ਹੁੰਦਾ ਮੰਗੀ ਕਰਦੇ ਤੇ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਦਿਖਾਏ ਅਸੀਂ ਉਹ ਹੁਣ ਆਪਣੀ ਮੰਦੀ ਕਾਰਵਾਈ ਕਰੂ ਆਉਣਗੇ ਫੇਰ ਆ ਕੇ ਦੱਸਣਗੇ ਕਿਨੀ ਵੀ ਲਾਪਰਵਾਹੀ ਸਕੂਲ ਦੀ ਸਕੂਲ ਦੇ ਡਰਾਈਵਰਾਂ ਦੀ ਜਿਆਦਾ ਲਾਪਰਵਾਹੀ ਆ ਇੱਕ ਸਕੂਲ ਦੇ ਵੀ ਜਿਆਦਾ ਲਾਪਰਵਾਹੀ ਆ ਇਹ ਡਰਾਈਵਰ ਜਿਹੜੇ ਉਹ ਗੱਡੀਆਂ ਬਹੁਤ ਤੇਜ਼ ਭਜਾਉਂਦੇ ਆ ਕਿਤੇ ਕੁਝ ਨਹੀਂ ਵੇਂਦੇ ਭਜਾਈ ਆਉਂਦੇ ਬਸ ਤੇ ਸਾਡੇ ਘਰ ਦਾ ਡਿਸਟੈਂਸ ਜਿੱਥੇ ਬੱਚੇ ਨੂੰ ਧਾਰਨ ਦੇ ਉਹ ਤੋਂ 2 ਕਿਲੇ ਦਾ ਹਟਵਾਂ ਡਿਸਟੈਂਸ ਹੈ ਆ ਦੋਗੇ ਲਹਿਟਵਾ ਤੇ ਇਹਨਾਂ ਦੀ ਰਿਸਪੌਂਸਿਬਿਲਟੀ ਬੰਦੀ ਹੈ ਵੀ ਬੱਚੇ ਨੂੰ ਘਰ ਤਾਰ ਕੇ ਜਾਣ ਇਹ ਜਿਹੜੇ ਜਿਹੜੇ ਮੇਡ ਆ ਉਹ ਹਾਲੇਪਰ ਕਦੇ ਨਹੀਂ ਰਖੇ ਡਰਾਈਵਰ ਕਦੇ ਨਹੀਂ ਹੈ ਘਰ ਨੂੰ ਬੱਚੇ ਨੂੰ ਘਰ ਤਾਰ ਕੇ ਜਾਣ ਹੁਣ ਆਵਾਜ਼ੇ ਕਿੰਨੀ ਆ ਸੀਸੀਟੀਵੀ ਦੇ ਵਿੱਚ ਦਿਖਾਈ ਦਿੱਤਾ ਵੀ ਇਹ ਜਿਹ ਬੈਣ ਜੋ ਤੋਰੀ ਉਹਨੇ ਮੱਚਾ ਨਾਲ ਸੀਟ ਹੈ ਗਿਆ ਵਾ ਤੇ ਪਿਛੇ ਕੋ ਮੁੰਡਾ ਭੱਜ ਆ ਉਹਨੇ ਵੇਖਿਆ ਤੇ ਭੱਜ ਆ ਗਿਆ ਮਿੰਟੋ ਮਿੰਟੀ ਉਹਨੇ ਜਾ ਕੇ ਤੇ ਬੱਸ ਨੂੰ ਫਿਰ ਹੱਥ ਮਾਰਿਆ ਤੇ ਬੱਸ ਖਲੋਤੀ ਤੇ ਉਹਨੇ ਫਸਲੇ ਮੁੰਡੇ ਨੂੰ ਕੱਢਿਆ ਵਾ ਮੰਗ ਕਰਦੇ ਆ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਆ ਸਕੂਲ ਵਾਲੇ ਆਏ ਸੀ ਉਹ ਕਹਿੰਦੇ ਵੀ ਕਰਾਉਨੇ ਆਂ ਸੀ। ਐਡਵਾਈਸ ਦੇ ਗਏ ਆ। ਉਹਨਾਂ ਗਾੜੀ ਵੇਖੋ ਇਹਨਾਂ ਦਾ। ਜੀ ਨਾ ਆਪਣਾ ਤਾਂ ਕੀ ਹੋਇਆ ਜੀ। ਮੈਂ ਪਿੰਡ ਵਾਸੀ ਘੁਮਟਾਲੇ ਦਾ ਰਹਿਣ ਵਾਲਾ। ਮੇਰਾ ਇਹ ਭਤੀਜਾ ਜੀ ਤੇ ਸਕੂਲੋਂ ਇੱਕ ਤੀਵਾਂ ਸਾਢੇ ਕਿ ਤਿੰਨ ਵਾਰੀ ਛੁੱਟੀ ਹੋਈ ਤੇ ਵੈਨ ਤੋਂ ਆਇਆ ਜੀ। ਵੈਨ ਵੈਨ ਇਹਦਾ ਸਕੂਲ ਸਟਾਰ ਵਰਲਡ ਉਹਦੇ ਮਹਾਰਾਜ ਤੇ ਸਕਾਊਟ ਦੇ ਹਸਪੀਟਲ ਤੇ ਲੱਗ ਗਏ। ਜਦੋਂ ਇਹ ਸਕੂਲੋਂ ਆਇਆ ਜੀ ਤੇ ਇਹਦੇ ਨਾਲ ਬੱਸ ਤੋਂ ਉਤਰਿਆ ਤੇ ਡਰਾਈਵਰ ਦੀ ਤੇ ਜਿਹੜਾ ਹੈਲਪਰ ਦੀ ਅੰਗੇਲੀ ਕਰਕੇ ਬੱਚੇ ਦੇ ਸੱਟ ਲਾਈਏ ਇਹਨਾਂ ਨੇ ਵੇਖਿਆ ਬੱਚਾ ਉਤਰ ਗਿਆ ਜਾਂ ਬੱਚਾ ਮੁੜ ਗਿਆ ਬੱਚੇ ਨੂੰ ਤੁਹਾਨੂੰ ਕੰਡੀਸ਼ਨ ਤੋਂ ਦਿਖਾਉਣ ਦੇ ਬੱਚੇ ਕੰਡੀਸ਼ਨ ਦੇ ਹਸਾਬ ਨਾਲ ਵਾਹਿਗੁਰੂ ਨੇ ਕਿਰਪਾ ਹੀ ਕੀਤੀ ਆ ਪਰ ਇਹਨਾਂ ਦੀ ਇੰਨੀ ਅੰਗੇਲੀ ਕਰਕੇ ਵੀ ਸਾਨੂੰ ਦੂਸਰੀ ਗੱਲ ਇਹਨਾਂ ਦੇ ਸਾਡੇ ਘਰ ਤੋਂ ਇਹਨੂੰ ਕਿਲਾ ਡੇਢ ਕਿਲਾ ਹਟਵਾ ਲਾਇਆ ਗਿਆ ਜੀ ਜਦੋਂ ਪੈਸੇ ਪੇ ਕਰਨੇ ਸਾਰਾ ਤੁਹਾਡੇ ਪਾਸੇ ਸੇਵਾ ਦੋ ਲੇਕਿਨ ਹੈਲਪਰ ਦੇ ਹੁੰਦੇ ਆ ਡਰਾਈਵਰ ਦੇ ਹੁੰਦੇ ਆ ਵੀ ਸਾਨੂੰ ਇਹ ਹਾਂ ਨੋਏ ਤੁਸੀਂ ਤਕਲੀਫ ਦਾ ਸਾਹਮਣਾ ਕਰਨਾ ਪਿਆ ਜਿਹੜੀ ਬੱਸ ਹੈ ਪ੍ਰਾਈਵੇਟ ਸਕੂਲ ਦੀ ਹੈ ਸਕੂਲ ਦੀ ਬੱਸ ਹੈ ਜੀ ਸਕੂਲ ਦੀ ਬੱਸ ਕਿੰਨੀ ਦਿਨ ਤੋਂ ਪਰੇਸ਼ਾਨੀ ਆ ਰਹੀ ਹੈ ਪਰੇਸ਼ਾਨੀ ਤੇ ਤੁਸੀਂ ਲਾੜੋ ਆਏ ਦਿਨ ਕੋਈ ਨਾ ਕੋਈ ਡਰਾਈਵਰ ਬਦਲਦੇ ਆ ਜੀ ਕਦੀ ਕੋਝੀ ਹੋ ਗਿਆ ਕਦੀ ਕੋਝੀ ਹੋ ਗਿਆ ਵੀ ਰੈਗੂਲਰ ਹੈ ਕਈ ਕੰਪਲੇਨਾਂ ਵੀ ਕਰੀ ਦਿਆਂ ਕਿਦਾਂ ਵੀ ਰੈਗੂਲਰ ਬੱਚਾ ਆ ਰਿਹਾ ਦੱਸੋ ਵੀ ਕੌਣ ਕਿਦਾਂ ਪਰ ਇਹਨਾਂ ਦੀ ਕੋਈ ਅੰਗੇਲੀ ਹੈ ਜੀ ਵੀ ਜਿਹਨੂੰ ਕੱਲ ਖਾਲ ਕਰੀ ਅੱਜ ਇਹ ਕਿੰਨੀ ਕਿੰਨੀ ਦੂਰ ਬਚਾ ਗਈ ਨਾ ਬੱਚਾ ਡੇਡ ਡੇਡ ਕਿਲੇ ਹਨ ਡੇਡ ਦੋ ਕਿਲੇ ਹਟਵੇਂ ਬੱਚੇ ਨੂੰ ਲਾਇਆ ਗਿਆ ਜੀ ਕੋਈ ਘਰ ਜਿਲੇ ਥੱਲੇ ਆ ਗਿਆ ਕਿ ਨਿੱਧਰ ਕੇ ਸੜਦਾ ਗਿਆ ਕਿ ਸੜਦਾ ਬਿਲਕੁਲ ਕਿਹਦਾ ਤੁਹਾਨੂੰ ਕੱਪੜੇ ਦਿਖਾ ਦੇ ਕਟੂ ਘੱਟ ਵੀ ਤੁਸੀਂ 2 ਫੁੱਟੇ ਬੱਚੇ ਨੂੰ ਕਿੱਡੀ ਸਿਆ ਗਿਆ ਜੀ 2 ਬਟਿਆਂ ਕਿੱਡੀ ਸਿਆ ਗਿਆ 2 ਫੁੱਟੇ ਤੇ ਹੁਣ ਡਾਕਟਰ ਕੀ ਕਹਿੰਦੇ ਡਾਕਟਰ ਆਪਣੇ ਡੇ ਆ ਟੀਰਮ ਚਾ ਕੇ ਬੱਚੇ ਦਾ ਫ੍ਰੈਕਚਰ ਹੈਗਾ ਜੀ ਕਾਫੀ ਕੰਡੀਸ਼ਨ ਤੁਸੀਂ ਦੇਖ ਲਓ ਬੱਚੇ ਦੀ ਬਾਕੀ ਜਿਹੜੇ ਰੌਡ ਵਗੈਰਾ ਇਹਦੇ ਜੋ ਸਾਰੀ ਬੱਚੇ ਦੀ ਹੁੰਨੀ ਆ ਬਾਕੀ ਜੋ ਵੀ ਤੁਹਾਨੂੰ ਬਾਕੀ ਤੁਸੀਂ ਆ ਵੇਖ ਲਓ ਬੱਚੇ ਦੀ ਸਹੀ ਦੱਸਾ ਤੇ ਆਪਣਾ ਕਿੰਨੇ ਵਜੇ ਦਾ ਵਾਕਿਆ ਤੇ ਸਕੂਲ ਦੇ ਸਟਾਫ ਨੇ ਕਿੰਨੇ ਵਜੇ ਅਪਰੋਚ ਕੀਤਾ ਇਹ ਸਾਇ ਕਮ ਸੇਮ 3 ਸਵਾ 3 ਦਾ ਵਾਕਿਆ ਜੀ ਤੇ ਸਕੂ ਉਸ ਕਮਰੇ ਨਾਲ ਜੀ ਹੋਈ ਹੈ ਜੀ ਹਸਪੀਟਲ ਨੂੰ ਵੀ ਹੋਈ ਹੈ ਜੀ ਕਿਉਂਕਿ ਮੰਗ ਹੀ ਕਰਦੇ ਮੰਗੇ ਕਰਦੇ ਵੀ ਆ ਹੀ ਦੇਣੇ ਘਟਨਾ ਹੁੰਦੀਆਂ ਵੀ ਘਟਨਾ ਦੇ ਰੁਕੇ ਸਕੂਲ ਦੀਆਂ ਪ੍ਰਸ਼ਾਸਨ ਦੀਆਂ ਵੀ ਨਾਲ ਜਿਵੇਂ ਬਾਰੇ ਨਾਲ ਸਕੂਲ ਦੇ ਸਟਾਫ ਦੀਆਂ ਵੀ ਬੰਦੀਆਂ বাস ਕੰਡਕਟਰ ਨਸ਼ੇ ਦੇ ਹਾਲਤਾਂ ਜੀ ਬੁਖਾਰ ਪੀ ਲਿਆ ਤੇ ਤੁਰ ਪਿਆ ਕਾਲੀਆਂ ਪਈਆਂ ਨੇ ਵਿਦਦ ਨੂੰ ਭਜਾ ਲਓ ਉਧਰ ਨੂੰ ਭਜਾ ਲਓ ਇਹਨਾਂ ਕਿਹੜੇ ਟਾਈਮ ਚੁੱਕੜੀਆਂ ਜੀ ਕਿਸੇ ਦੇ ਪਰ ਕਿਸੇ ਦੇ ਬੱਚੇ ਦੀ ਜਿੰਦਗੀਆਂ ਖਰਵਾਲ ਕਰਦੇ ਆ ਇਹ ਸਾਰਾ ਸਾਰ ਖਤਮ ਹੋਣਾ ਚਾਹੀਦਾ ਆ ਹੀ ਦੇਣੇ ਵਾਕਏ ਸੁਣਨ ਨੂੰ ਮਿਲਦੇ ਆ ਕਦੀ ਨਸ਼ਾਈ ਡਰਾਈਵਰ ਨੇ ਉੱਥੇ ਮਿੰਟਾਤੀ ਕਦੀ ਆ ਕਰਦਾ ਜੇ ਕਰਦਾ ਜੀ ਪਰ ਜੋ ਵਿਆਹ ਚ ਨਾਲ ਆਲੇ ਆ ਰਹੇ ਆ ਜੀ ਬਸ ਉਹ ਵੀ ਆਪਣੀ ਕਾਰਵਾਈ ਬੰਦੀ ਕਾਰਵਾਈ ਕਰ ਰਹੇ ਆ ਇਹ ਵੀ ਆ ਰਹੀ ਹੈ ਉਹ ਤੁਹਾਨੂੰ ਆਪਾਂ ਜੋ ਵੀ ਤੁਹਾਨੂੰ ਹਨੇ ਸੀ ਸੀਸੀਟੀਵੀ ਘਨਵਾ ਕੇ ਤੁਹਾਨੂੰ ਬ ਦੇ ਦਿੰਦੇ ਆ ਜੀ ਕੀ ਮੰਗ ਕਰਦੇ ਤੁਸੀਂ ਮੰਗ ਇਹ ਕਰਦੇ ਵੀ ਨਾ ਸਖਤ ਸਖਤ ਕਾਰਵਾਈ ਹੋਵੇ ਵੀ ਜਿਹੜੇ ਆਉਣ ਵਾਲੀਆਂ ਘਨੇਵਾ ਜਿਹੜੀਆਂ ਘਟਨਾਵਾਂ ਵੇ ਰੁਕਿਆ ਜਾਵੇ ਜਿਹੜੇ ਨਾਲ ਖਾ ਪੀ ਕੇ ਜੜ ਜਾਂਦੇ ਆ ਵੀ ਜਿੰਨਾਂ ਨੂੰ ਪਤਾ ਹੀ ਨਹੀਂ ਵੀ ਕਿ ਬੱਚੇ ਨੂੰ ਕਿੱਥੇ ਤਾਰਨਾ ਕਿਦੋਂ ਖੜਨਾ ਕੀ ਹਿਸਾਬ ਕੀ ਕਿਤਾਬ ਮੇਰਾ ਪੋਤਰਾ ਜੀ ਕੀ ਹੋਇਆ ਇਹ ਨੂੰ ਅਜੇ ਵਾਸਤੇ ਜਿਹਨਾਂ ਨੇ ਤਾਰੇ ਬਾਸਾਂ ਨੇ ਹੌਲੀ ਕਰਕੇ ਤਾਰ ਤਰਨ ਉਹਨੇ ਇਹ ਨਹੀਂ ਵੇਖਿਆ ਵੀ ਬੱਚਾ ਉਤਰ ਗਿਆ ਕਿ ਨਹੀਂ ਉਤਰਿਆ ਮੈਂ ਤਾਂ ਇਹੋ ਕਹਿਨੀ ਵੀ ਇਹ ਹੁਣ ਇਹਨਾਂ ਨੂੰ ਜਿੱਤਰਾ ਵੀ ਇਹਨਾਂ ਦੇ ਸਜ਼ਾ ਦੇਣੀ ਚਾਹੀਦੀ ਆ ਕਿੰਨੀ ਕੋਈ ਪਰੇਸ਼ਾਨੀ ਤੋਂ ਮੂੰਹ ਨਹੀਂ ਬਸ ਏ ਬਸ ਦੀ ਮੈਨੂੰ ਬੜੀ ਪਰੇਸ਼ਾਨੀ ਮੈਂ ਤਾਂ ਕੋਈ ਬੜਾ ਕਰਦਾਂ ਤੂੰ ਕਹੀ ਨਹੀਂ ਪੀਂਦੇ ਤੂੰ ਬਸ ਇਹਨਾਂ ਨੂੰ ਬੰਦ ਕਰ ਦੋ ਸਕੂਲ ਹੀ ਬੰਦ ਕਰ ਦੋ ਇਹਨਾਂ ਦਾ ਹੋਰ ਕਿਤੇ ਮੇਰੇ ਬੱਚੇ ਪੈ ਜਾਣ ਉਹ ਬੜੀ ਲਾਪਰਵਾਹੀ ਕਰਨੀ ਮੈਂ ਕਿਵੇਂ ਰੱਖਣ ਮੈਂ ਬੋਲਦੀ ਇਹਨਾਂ ਦੇ ਨਾਲ ਵੀ ਇਹਨਾਂ ਨੂੰ ਕਹੀ ਨਹੀਂ ਪੀ ਤੂੰ ਇਹ ਤੈਨੂੰ ਕਾਦੀ ਕਾਲੀ ਪਈ ਹੁੰਦੀ ਆ ਕਿ ਤੂੰ ਬੱਚੇ ਨੂੰ ਤਾਰ ਦੰਦਾ ਹਲਪਤ ਵੀ ਗਾ ਵਿੱਚ ਇਹ ਹੁੰਦੀ ਆ ਵੀ ਚਲ ਕਦੀ ਆ ਗਈ ਕਦੀ ਨਾ ਆ ਗਈ ਜਿੰਮੇਵਾਰੀ ਨਹੀਂ ਕੋਈ ਹੈਗੀ ਜਿੰਮੇਵਾਰੀ ਨਹੀਂ ਰਹਿੰਦੀ ਸਕੂਲ ਲਾਪਰਵਾਹੀ ਬਹੁਤ ਜ਼ਿਆਦੀ ਆ ਤੇ ਅੱਜ ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਮੈਂ ਅੱਜ ਆਪਣੀ ਲੜਕੀ ਨੂੰ ਗਈ ਹਾਂ ਤੇ ਜਿਵੇਂ ਪਤਾ ਲੱਗਾ ਵੀ ਤਾਨੂੰ ਪਤਾ ਵੀ ਫਿਰ ਬਹੁਤ ਜਦੀ ਪਰੇਸ਼ਾਨੀ ਆ ਗਈ ਵੀ ਮੈਂ ਕਹਿ ਨਹੀਂ ਸਕਦੀ ਵੀ ਮੈਨੂੰ ਜਿੰਨੀ ਪਰੇਸ਼ਾਨੀ ਆ ਗਈ ਹੁਣ ਕੀ ਮਨ ਕਰਦੇ ਆ ਮੈਂ ਇਹੋ ਕਹਿੰਨੇ ਬੀ ਇਹਨਾਂ ਦੇ ਸਕੂਲ ਆ ਇਹਨੂੰ ਕਰਨਾ ਚਾਹੀਦਾ ਜੋ ਵੀ ਇਹਨਾਂ ਦੇ ਕਾਰਵਾਈ ਕਰੋ ਤੁਸੀਂ ਜੋ ਕਰਨੀ ਹੈ ਇਹਨਾਂ ਦੀ ਕੀ ਮੰਗਲਾ ਸਾਰਾ ਤੇ ਕਿਹੜਾ ਸਕੂਲ ਕੀ ਵਾਕਿਆ ਹੋਇਆ ਜੀ ਕਿਹੜਾ ਜੀ ਨਾ ਕੋਈ 3 ਵਜੇ ਕਰੀਬ ਗਮਟਾਲਾ ਦੇ ਵਿੱਚ ਸਟਾਲਵਰਡ ਸਕੂਲ ਦਾ ਬੱਚਾ ਸੀਗਾ ਤੇ ਸਕੂਲ ਦੀ ਵਹਿਣ ਤੇ ਆ ਰਿਹਾ ਸੀਗਾ ਉਹ ਸਕੂਲ ਦੀ ਵਹਿਣ ਤੋਂ ਉਤਰ ਲੱਗਿਆ ਜਿਹੜਾ ਨਾ ਪਿਛਲਾ ਟੈਰੋ ਦੇ ਬੱਚੇ ਦੇ ਲਾਤੇ ਉਹਦੇ ਨਾਲ ਸੱਟ ਲੱਗ ਗਈ ਉਹ ਜਿਹੜੇ ਲਾਜਾ ਪਾਰਵਤੀ ਹਸਪੀਟਲ ਦੇ ਵਿੱਚ ਪਾਰਵਤੀ ਹਸਪੀਟਲ ਚ ਜੇਰੇ ਲਾਜਾ ਐਸ ਵੇਲੇ ਤੇ ਜਿਹੜਾ ਸਕੂਲ ਸਟਾਫ ਦੇ ਨੇ ਉਹਨਾਂ ਨੇ ਜਾ ਕੇ ਪਤਾ ਲਿਆ ਬੱਚੇ ਦਾ ਬੱਚਾ ਠੀਕ ਆ ਹੁਣ ਤੇ ਆਪਰੇਟ ਹੋਣਾ ਹੋਂਦਾ ਤੇ ਕੰਪਲੇਂਟ ਕਿਦੇ ਵੱਲੋਂ ਅੱਜ ਆਈ ਈ ਤੁਹਾਡੇ ਕੋਲ ਕੰਪਲੇਂਟ ਸਾਨੂੰ ਆਈ ਆ ਹਸਪੀਟਲ ਵੱਲੋਂ ਵੀ ਆ ਗਈ ਇਨਫੋਰਮੇਸ਼ਨ ਸਾਨੂੰ ਵੀ ਇੱਕ ਬੱਚਾ ਇੰਜ ਸਾਡਾ ਐਕਸੀਡੈਂਟ ਕੇਸ ਹੋਇਆ ਬਾਕੀ ਉਹਨਾਂ ਦੇ ਪੇਰੈਂਟਸ ਨਾਲ ਗੱਲ ਹੋ ਗਈ ਉਹ ਕਹਿੰਦੇ ਸਕੂਲ ਆ ਲੈਣਾ ਸਾਨੂੰ ਸਹਿਯੋਗ ਆ ਪਰ ਫਿਰ ਵੀ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ